ਮਸ਼ਹੂਰ ਪੰਜਾਬੀ ਗਾਇਕ ਗੀਤਾ ਜ਼ੈਲਦਾਰ ਨੂੰ ਡੂੰਘਾ ਸਦਮਾ ਲੱਗਾ ਹੈ। ਗੀਤਾ ਜ਼ੈਲਦਾਰ ਦੇ ਮਾਤਾ ਜੀ ਗਿਆਨ ਕੌਰ ਦਾ ਦੇਹਾਂਤ ਹੋ ਗਿਆ ਹੈ। ਖੁਦ ਗਾਇਕ ਦੇ ਵੱਲੋਂ ਇਸ ਦੁਖਾਂਤ ਖਬਰ ਨੂੰ ਸਾਂਝਾ ਕੀਤਾ ਗਿਆ। ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਆਪਣੀ ਮਾਂ ਦੀ ਤਸਵੀਰ ਦੇ ਨਾਲ ਗਾਇਕ ਨੇ ਲਿਖਿਆ ਕਿ ਮੇਰੇ ਬੀਬੀ ਜੀ ਗਿਆਨ ਕੌਰ ਅੱਜ ਸਾਨੂੰ ਸਦਮੀ ਵਿਛੋੜਾ ਦੇ ਗਏ ਨੇ। ਇਸ ਖਬਰ ਨੂੰ ਸੁਣਨ ਤੋਂ ਬਾਅਦ ਗੀਤਾ ਜ਼ੈਲਦਾਰ ਦੇ ਫੈਨਸ ਵੀ ਬਹੁਤ ਉਦਾਸ ਨੇ। ਗੀਤਾ ਜ਼ੈਲਦਾਰ ਦੇ ਘਰ ਵਿੱਚ ਸੱਧਰ ਵਿਛ ਗਏ ਨੇ। ਗਾਇਕ ਦਾ ਰੋ ਰੋ ਬਹੁਤ ਬੁਰਾ ਹਾਲ ਹੈ, ਕਿਉਂਕਿ ਮਾਂ ਇਸ ਦੁਨੀਆ ਤੋਂ ਤੁਰ ਗਏ ਨੇ, ਜਹਾਨੋਂ ਤੁਰ ਗਏ ਨੇ। ਪੰਜਾਬ ਦੇ ਮਸ਼ਹੂਰ ਗਾਇਕ ਗੀਤਾ ਜ਼ੈਲਦਾਰ, ਜਿਨ੍ਹਾਂ ਦੇ ਘਰ ਵਿੱਚ ਇਸ ਵੇਲੇ ਸੱਧਰ ਵਿਛ ਗਏ ਨੇ। ਗਾਇਕ ਦੇ ਵੱਲੋਂ ਇਸ ਦੁਖਾਂਤ ਨੂੰ ਸਾਂਝਾ ਕਰਦੇ ਲਿਖਿਆ ਗਿਆ ਕਿ ਉਹਨਾਂ ਦੀ ਬੀਬੀ ਜੀ ਗਿਆਨ ਕੌਰ ਸਦਮੀ ਵਿਛੋੜਾ ਦੇ ਕੇ ਚਲੇ ਗਏ ਨੇ। ਮਸ਼ਹੂਰ ਪੰਜਾਬੀ ਗਾਇਕ ਗੀਤਾ ਜ਼ੈਲਦਾਰ ਨੂੰ ਡੂੰਘਾ ਸਦਮਾ ਲੱਗਾ ਹੈ। ਗੀਤਾ ਜ਼ੈਲਦਾਰ ਦੇ ਮਾਤਾ ਜੀ ਗਿਆਨ ਕੌਰ ਦਾ ਦੇਹਾਂਤ ਹੋ ਗਿਆ ਹੈ। ਖੁਦ ਗਾਇਕ ਦੇ ਵੱਲੋਂ ਇਸ ਦੁਖਾਂਤ ਖਬਰ ਨੂੰ ਸਾਂਝਾ ਕੀਤਾ ਗਿਆ। ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਆਪਣੀ ਮਾਂ ਦੀ ਤਸਵੀਰ ਦੇ ਨਾਲ ਗਾਇਕ ਨੇ ਲਿਖਿਆ ਕਿ ਮੇਰੇ ਬੀਬੀ ਜੀ ਗਿਆਨ ਕੌਰ ਅੱਜ ਸਾਨੂੰ ਸਦਮੀ ਵਿਛੋੜਾ ਦੇ ਗਏ ਨੇ। ਇਸ ਖਬਰ ਨੂੰ ਸੁਣਨ ਤੋਂ ਬਾਅਦ ਗੀਤਾ ਜ਼ੈਲਦਾਰ ਦੇ ਫੈਨਸ ਵੀ ਬਹੁਤ ਉਦਾਸ ਨੇ। ਗੀਤਾ ਜ਼ੈਲਦਾਰ ਦੇ ਘਰ ਵਿੱਚ ਸੱਧਰ ਵਿਛ ਗਏ ਨੇ। ਗਾਇਕ ਦਾ ਰੋ ਰੋ ਬਹੁਤ ਬੁਰਾ ਹਾਲ ਹੈ, ਕਿਉਂਕਿ ਮਾਂ ਇਸ ਦੁਨੀਆ ਤੋਂ ਤੁਰ ਗਏ ਨੇ, ਜਹਾਨੋਂ ਤੁਰ ਗਏ ਨੇ। ਪੰਜਾਬ ਦੇ ਮਸ਼ਹੂਰ ਗਾਇਕ ਗੀਤਾ ਜ਼ੈਲਦਾਰ, ਜਿਨ੍ਹਾਂ ਦੇ ਘਰ ਵਿੱਚ ਇਸ ਵੇਲੇ ਸੱਧਰ ਵਿਛ ਗਏ ਨੇ। ਗਾਇਕ ਦੇ ਵੱਲੋਂ ਇਸ ਦੁਖਾਂਤ ਨੂੰ ਸਾਂਝਾ ਕਰਦੇ ਲਿਖਿਆ ਗਿਆ ਕਿ ਉਹਨਾਂ ਦੀ ਬੀਬੀ ਜੀ ਗਿਆਨ ਕੌਰ ਸਦਮੀ ਵਿਛੋੜਾ ਦੇ ਕੇ ਚਲੇ ਗਏ ਨੇ। ਮਸ਼ਹੂਰ ਪੰਜਾਬੀ ਗਾਇਕ ਗੀਤਾ ਜ਼ੈਲਦਾਰ ਨੂੰ ਡੂੰਘਾ ਸਦਮਾ ਲੱਗਾ ਹੈ। ਗੀਤਾ ਜ਼ੈਲਦਾਰ ਦੇ ਮਾਤਾ ਜੀ ਗਿਆਨ ਕੌਰ ਦਾ ਦੇਹਾਂਤ ਹੋ ਗਿਆ ਹੈ। ਖੁਦ ਗਾਇਕ ਦੇ ਵੱਲੋਂ ਇਸ ਦੁਖਾਂਤ ਖਬਰ ਨੂੰ ਸਾਂਝਾ ਕੀਤਾ ਗਿਆ। ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਆਪਣੀ ਮਾਂ ਦੀ ਤਸਵੀਰ ਦੇ ਨਾਲ ਗਾਇਕ ਨੇ ਲਿਖਿਆ ਕਿ ਮੇਰੇ ਬੀਬੀ ਜੀ ਗਿਆਨ ਕੌਰ ਅੱਜ ਸਾਨੂੰ ਸਦਮੀ ਵਿਛੋੜਾ ਦੇ ਗਏ ਨੇ। ਇਸ ਖਬਰ ਨੂੰ ਸੁਣਨ ਤੋਂ ਬਾਅਦ ਗੀਤਾ ਜ਼ੈਲਦਾਰ ਦੇ ਫੈਨਸ ਵੀ ਬਹੁਤ ਉਦਾਸ ਨੇ। ਗੀਤਾ ਜ਼ੈਲਦਾਰ ਦੇ ਘਰ ਵਿੱਚ ਸੱਧਰ ਵਿਛ ਗਏ ਨੇ। ਗਾਇਕ ਦਾ ਰੋ ਰੋ ਬਹੁਤ ਬੁਰਾ ਹਾਲ ਹੈ, ਕਿਉਂਕਿ ਮਾਂ ਇਸ ਦੁਨੀਆ ਤੋਂ ਤੁਰ ਗਏ ਨੇ, ਜਹਾਨੋਂ ਤੁਰ ਗਏ ਨੇ। ਪੰਜਾਬ ਦੇ ਮਸ਼ਹੂਰ ਗਾਇਕ ਗੀਤਾ ਜ਼ੈਲਦਾਰ, ਜਿਨ੍ਹਾਂ ਦੇ ਘਰ ਵਿੱਚ ਇਸ ਵੇਲੇ ਸੱਧਰ ਵਿਛ ਗਏ ਨੇ। ਗਾਇਕ ਦੇ ਵੱਲੋਂ ਇਸ ਦੁਖਾਂਤ ਨੂੰ ਸਾਂਝਾ ਕਰਦੇ ਲਿਖਿਆ ਗਿਆ ਕਿ ਉਹਨਾਂ ਦੀ ਬੀਬੀ ਜੀ ਗਿਆਨ ਕੌਰ ਸਦਮੀ ਵਿਛੋੜਾ ਦੇ ਕੇ ਚਲੇ ਗਏ ਨੇ। ਮਸ਼ਹੂਰ ਪੰਜਾਬੀ ਗਾਇਕ ਗੀਤਾ ਜ਼ੈਲਦਾਰ ਨੂੰ ਡੂੰਘਾ ਸਦਮਾ ਲੱਗਾ ਹੈ। ਗੀਤਾ ਜ਼ੈਲਦਾਰ ਦੇ ਮਾਤਾ ਜੀ ਗਿਆਨ ਕੌਰ ਦਾ ਦੇਹਾਂਤ ਹੋ ਗਿਆ ਹੈ। ਖੁਦ ਗਾਇਕ ਦੇ ਵੱਲੋਂ ਇਸ ਦੁਖਾਂਤ ਖਬਰ ਨੂੰ ਸਾਂਝਾ ਕੀਤਾ ਗਿਆ। ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਆਪਣੀ ਮਾਂ ਦੀ ਤਸਵੀਰ ਦੇ ਨਾਲ ਗਾਇਕ ਨੇ ਲਿਖਿਆ ਕਿ ਮੇਰੇ ਬੀਬੀ ਜੀ ਗਿਆਨ ਕੌਰ ਅੱਜ ਸਾਨੂੰ ਸਦਮੀ ਵਿਛੋੜਾ ਦੇ ਗਏ ਨੇ। ਇਸ ਖਬਰ ਨੂੰ ਸੁਣਨ ਤੋਂ ਬਾਅਦ ਗੀਤਾ ਜ਼ੈਲਦਾਰ ਦੇ ਫੈਨਸ ਵੀ ਬਹੁਤ ਉਦਾਸ ਨੇ। ਗੀਤਾ ਜ਼ੈਲਦਾਰ ਦੇ ਘਰ ਵਿੱਚ ਸੱਧਰ ਵਿਛ ਗਏ ਨੇ।
ਗਾਇਕ ਦਾ ਰੋ ਰੋ ਬਹੁਤ ਬੁਰਾ ਹਾਲ ਹੈ, ਕਿਉਂਕਿ ਮਾਂ ਇਸ ਦੁਨੀਆ ਤੋਂ ਤੁਰ ਗਏ ਨੇ, ਜਹਾਨੋਂ ਤੁਰ ਗਏ ਨੇ। ਪੰਜਾਬ ਦੇ ਮਸ਼ਹੂਰ ਗਾਇਕ ਗੀਤਾ ਜ਼ੈਲਦਾਰ, ਜਿਨ੍ਹਾਂ ਦੇ ਘਰ ਵਿੱਚ ਇਸ ਵੇਲੇ ਸੱਧਰ ਵਿਛ ਗਏ ਨੇ। ਗਾਇਕ ਦੇ ਵੱਲੋਂ ਇਸ ਦੁਖਾਂਤ ਨੂੰ ਸਾਂਝਾ ਕਰਦੇ ਲਿਖਿਆ ਗਿਆ ਕਿ ਉਹਨਾਂ ਦੀ ਬੀਬੀ ਜੀ ਗਿਆਨ ਕੌਰ ਸਦਮੀ ਵਿਛੋੜਾ ਦੇ ਕੇ ਚਲੇ ਗਏ ਨੇ।